ਪਤਾ ਨਹੀਂ ਕਾਲੇ ਰੰਗ ਦੇ ਪਿੱਛੇ ਆਪਦੇ, ਫਿਰ ਤੁਸੀਂ ਬਹੁਤ ਦੁਨੀਆ ਦੇ ਪਿੱਛੇ ਆ ਨਾ, ਜਿਹੜਾ ਇਹਦੇ ਪਿੱਛੇ ਹੋ ਗਿਆ ਉਹਨੇ ਫਿਰ ਕਦੇ ਮੁੜ ਕੇ ਮੂਹਰੇ ਨਹੀਂ ਆਉਣਾ ਬਾਈ ਜੀ, ਪਿੱਛੇ ਨਾ ਜਾਓ ਉਹਦੇ।
ਉਹ ਪੁੱਤ ਬਚ ਕੇ ਪਹਿਲਾਂ ਹੀ ਪਿੱਛੇ ਰਹੋ ਯਾਰ, ਲੱਤ ਮਾਰੂ ਤੁਹਾਡੇ।
ਇੱਕ ਵਾਰੀ ਤਾੜੀਆਂ ਤਾਂ ਜ਼ਰੂਰ ਮਾਰ ਦਿਓ ਬਾਈ ਜੀ। ਇੱਕ ਪਾਸੇ ਨੀਲਾ ਰੰਗ ਆ ਤੇ ਦੂਜੇ ਪਾਸੇ ਕਾਲਾ, ਕਾਲੇ ਦੇ ਵਿੱਚੋਂ ਵੀ ਨੀਲਾ ਵਾ।
ਖੜਾ ਪਟਵਾਰੀ, ਕੋਈ ਭਰੋਸਾ ਨਹੀਂ ਹੁੰਦਾ ਬਾਈ।
ਭੋਲੂ ਮਹਿਰਮਾ ਵਾਲਾ ਵੀ ਬਾਈ ਜੀ ਜ਼ਮੀਨ ਤੋਂ ਉੱਠ ਕੇ ਅੱਜ ਅਸਮਾਨ ਦੇ ਤਾਰੇ ਵਾਂਗੂ ਚਮਕਦਾ ਵਾ ਮਿਹਨਤ ਦੇ ਨਾਲ।
ਆਹ ਘੋੜਾ ਪਟਵਾਰੀ, ਉਹ ਖੜਾ ਸੁਰਖ਼ਾਬ।
ਇਹ ਆਪਣੀ ਮਿਹਨਤ ਆ ਵੀਰੋ।
ਦੇਖ ਪਟਵਾਰੀ,
ਤੇ ਜਦੋਂ ਬੰਦੇ ਗਿਣਤੀ ਕਰਦੇ ਆ ਨਾ ਘੋੜਿਆਂ ਦੀ ਵੀ ਕਿਹੜੇ ਬੰਦੇ ਪੰਜਾਬ ਦੇ ਵਿੱਚ ਘੋੜਿਆਂ ਦੇ ਖੇਤਰ 'ਚ ਤਰੱਕੀ ਕੀਤੀ ਆ, ਆਪਣੇ ਪਰਿਵਾਰ ਦਾ ਵਧੀਆ ਪਾਲਣ ਪੋਸ਼ਣ, ਦੋ ਰੁਪਈਏ ਵੀ ਕਮਾਏ ਆ ਤੇ ਨਾਂ ਵੀ ਕਮਾਇਆ ਵਾ। ਰੁਪਈਏ ਕਮਾਉਣੇ ਇੱਕ ਗੱਲ ਆ, ਰੁਪਈਆਂ ਦੇ ਨਾਲ ਨਾਂ ਕਮਾਉਣਾ ਬਹੁਤੀ ਵੱਡੀ ਗੱਲ ਆ ਬਾਈ ਜੀ। ਬੰਦੇ ਰੁਪਈਏ ਬਹੁਤ ਇਸ ਖੇਤਰ 'ਚ, ਪਰ ਨਾਂ ਕੋਈ ਕੋਈ ਕਮਾਉਂਦਾ। ਉਹਦੇ 'ਚ ਭੋਲੂ ਮਹਿਰਨੇ ਵਾਲੇ ਦਾ ਇੱਕ ਨਾਂ ਆ ਵੀ ਮਹਿਰਨੇ ਵਾਲਾ ਭੋਲੂ ਆ। ਸੋ ਛੱਡੋ ਛੱਡੋ ਬਾਈ ਜੀ, ਉਹਦੇ ਸਾਈਡ ਤੇ ਆ, ਤੁਸੀਂ ਨਾ ਖੁੱਜ ਜਿਓ। ਬਾਹੂਬਲੀ ਸੱਤੀ ਕਕਰਾਲੀ ਦਾ ਹਜੇ ਤੱਕ ਦਾ ਚੈਂਪੀਅਨ ਬਣਿਆ ਹੋਇਆ, ਇੱਕ ਪਾਸਾ ਕਰਤਾ ਬਾਹੂਬਲੀ ਨੇ। ਵੀਰੋ ਦੇਖ ਲਓ ਜੀ, ਭੱਜਣ ਵਾਲਾ ਕਾਲੇ ਕਾਂਟੇ ਦੇ ਬੱਚੇ ਵੀ ਆਉਂਦੇ ਆ ਤੇ ਭੱਜਣ 'ਚ ਵੀ ਬੁਲੰਦੀ ਤੇ ਆ। ਤੇ ਉਧਰੋਂ ਜਿੱਥੇ ਟੈਂਕ ਦਾ ਬੱਚਾ ਵਾ, ਕਰੋ ਕਰੋ ਬਾਈ ਜੀ ਰਿਜ਼ਲਟ ਵੀ ਸਿੱਧਾ, ਉਹ ਸਪੱਟਾ ਤੋੜਨ ਵਾਲਾ ਵੀ ਕਰ ਲਓ, ਉਹ ਵੀ ਤਿਆਰ ਆ। ਦਸ ਦਸ ਘੋੜਿਆਂ ਨੂੰ ਇਨਾਮ ਨੇ। ਤੇ ਉਧਰੋਂ ਬਾਬਾ ਗੋਦਾ ਜੀ, ਬਹੁਤ ਧੰਨਵਾਦ ਵੀ। ਸੱਤੀ ਕਕਰਾਲੀ, ਸੱਤੀ ਮੁੰਡੇ ਦਾ ਕੀ ਨਾਮ ਆ? ਆਦਮ ਭਾਂਜਾ ਸੱਤੀ ਕੀ ਬਈ, ਸੱਤੀ ਦਾ ਭਾਂਜਾ ਆਦਮ। ਲੋ ਬਾਈ ਜੀ, ਪਿੱਛੇ ਰਹਿ ਗਈ ਧੂੜ ਆਉਂਦੀ, ਜ਼ਮੀਨ ਵਾਲੇ ਖੱਜੇ ਵਾਲੇ ਤੇ ਆਉਂਦੇ ਆ। ਮੂਹਰੇ ਬੱਚੇ ਆਪਣੇ ਆਪ ਤੇ ਆਪਣੇ ਪੰਜਾਬ ਦੇ
ਖੱਚਰ ਰੇੜਾ ਆ ਗਿਆ ਬਈ, ਖੱਚਰ ਰੇੜਾ ਸ਼ੋ ਮੈਚ।
ਪੰਦਰਾਂ ਪੰਦਰਾਂ ਨਾਮ ਆ। ਇੰਨਾ ਤਿੰਨ ਸਾਲ ਚ ਭੱਠੇ ਤੇ ਨਹੀਂ ਉੱਠਣਾ ਸੀ ਜਿੰਨਾ ਅੱਜ ਕੁੱਟਦਾ। ਵਾਹ ਵੀ ਵਾਹ, ਵਾਹ ਵੀ। ਬੱਚਿਓ ਬਾਈ ਜੀ, ਮੂਹਰੇ ਬੱਚਿਓ, ਢੋਲ ਵਾਲਿਆ ਤੇਰਾ ਢੋਲ ਵੱਜ ਜਾਣਾ। ਅੱਪ ਅਠਾਈ ਜ਼ੀਰੋ ਤਿੰਨ ਆ, ਕਿਆ ਬਾਤ ਆ, ਅਠਾਈ ਸਾਈਕਲ ਜ਼ੀਰੋ ਤਿੰਨ, ਇਹ ਵੀ ਨਜ਼ਾਰਾ ਅੱਜ ਬਾਬਾ ਜੀ ਦੇ। ਫਤਿਓ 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 ਫਤਿਓ, ਗੱਡੀਆਂ ਦੋ ਤਿੰਨ ਭੰਨੂ ਦੇਣਾ।
ਦੇਖਿਓ ਵੀਰੇ,
ਬਹੁਤ ਧੰਨਵਾਦ। ਆਗਮ ਸੱਤੀ ਸਿੰਘ ਕਕਰਾਲੀ, ਬਲਬੀਰ ਸਿੰਘ ਜੀ ਕਕਰਾਲੀ ਮਾਨ ਦੇ ਕੇ ਗਏ ਪੰਜ ਸੌ ਰੁਪਈਆ।
ਫੋਟੋ ਵਧੀਆ ਹੋਵੇ ਵੀ ਹੈ।
ਸੰਦੀਪ ਰਹਿੰਦਾ ਕੋਈ ਫੋਟੋ?
ਵੀਡੀਓ ਵੀ ਬਣਾ ਦਿਓ, ਵੀਡੀਓ ਵੀ ਬਣਾਓ, ਉਹ ਵੀ ਬਣਾ ਦਿਓ ਯਾਰ, ਐਂ ਕਰੋ।
ਬੁਰੀ ਮੇਰੀ ਬਣਾ। ਓ ਮਹਾਰਾਜ ਬਾਬਾ ਜੀ, ਕਿਵੇਂ ਹੋ? ਕਾਇਮ ਹੋ?
ਬਾਈ ਜੀ, ਘੋੜਿਆਂ ਦੇ ਦਰਸ਼ਨ ਕਰਦੇ ਹੋ ਤੁਸੀਂ।
ਗੱਡੀ ਖੜਾ ਨਿਗਾਹ ਘੋੜੇ ਦੇ ਹੈਂ।
ਘੋੜਿਆਂ ਦੇ ਬਾਬਾ ਥੋੜਾ ਜੀ ਇੱਕ ਪਾਸੇ ਖੜਾ ਲਓ, ਪਰਲੇ ਪਾਸੇ ਘੋੜੇ ਵੀ ਦੇਖ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜੀ ਖੜੀ।
ਇਹ ਆ
ਲਓ।
ਚਾਚਾ, ਓ ਭਾਈ, ਭਾਈ, ਖੜੀ ਖੜੀ ਖੜੀ, ਮਿੰਟ ਖੜੀ।
ਸੁਰਖਾਬ ਘੋੜਾ, ਸੁਰਖਾਬ
ਉਚਾਈ ਹੋਈ ਇੰਨੀ ਆ।
ਸੋਹਣਾ ਘੋੜਾ।
ਬਾਬਾ ਜੀ, ਵਧੀਆ ਦੀ ਫੋਟੋ ਰਣਜੀਤ ਕੈਮਰੇ 'ਚ ਕੈਦ ਕਰਦਾ, ਗਰਦਨ ਗੁਰਦਨ ਉਹਦਾ ਪਿੱਠ ਪੁੜਾ, ਸੁੰਬਾ, ਹਿੱਕ, ਨੈਕ, ਨੱਕ,
ਤੇ ਦਾ ਡਬਲ ਘੋੜਾ।
ਹਾਂ ਹਾਂ ਹਾਂ, ਜੱਫੀ ਦਵਾ ਜੱਫੀ ਪਾ।
ਮੁਖੜਾ, ਪਰਮਾਤਮਾ ਨੇ ਕੱਲਾ ਅੰਗ ਐਡੀ ਹਾਈਟ ਤੋਂ ਬਾਈ ਜੀ, ਜਿਵੇਂ ਨਾ ਕੋਈ ਬੰਦਾ ਬੰਦਾ ਹੋਵੇ ਸਾਢੇ ਛੇ ਫੁੱਟ ਦਾ, ਅਗਲਾ ਕਹਿੰਦਾ ਬਾਈ ਜੀ ਕੋਈ ਬੰਦਾ ਕਿੰਨਾ ਲੰਮਾ ਵਾ, ਬੂਟੇ ਹੀ ਲਏ ਆ ਫਲਾਨਾ, ਉਹਦੇ 'ਚ ਕੋਈ ਨਾ ਕੋਈ, ਕਿਉਂਕਿ ਹਾਈਟ ਦੇ ਹਿਸਾਬ ਨਾਲ ਗੁਰੂ ਮਹਾਰਾਜ ਨੇ ਕਿਰਪਾ ਬਾਈ ਜੀ, ਕੋਈ ਚੀਜ਼ ਦੀ ਇਹਦੇ ਵਿੱਚ ਘਾਟ ਨਹੀਂ ਰੱਖੀ, ਚਾਹੇ ਉਹਦਾ ਮੁਖੜਾ ਵਾ, ਚਾਹੇ ਉਹਦੇ ਸੁੰਬ ਆ, ਚਾਹੇ ਉਹਦੀ ਨਿੱਕ ਆ, ਚਾਹੇ ਉਹਦੀ ਹਿੱਕ ਆ, ਚਾਹੇ ਇਹਦੇ ਪਟਵਾਰੀ ਦੇ ਕੰਨ ਨੇ, ਚਾਹੇ ਪਿੱਠ ਆ, ਚਾਹੇ ਪੁੜਾ ਵਾ।
ਇੱਧਰ ਬਾਬਾ ਜੀ ਦੇਖਿਓ, ਇਹ ਆ ਪਟਵਾਰੀ।
ਸੋ ਕੋਈ ਕਿਸੇ
ਦੋਹਾਂ ਦੇ ਕੱਲਿਆਂ ਦੀ
ਕੰਨ ਦੇਖੋ ਪਟਵਾਰੀ ਦੇ,
ਪਾਸਿਓਂ ਖੁੰਝਿਆ ਨਹੀਂ।
ਕਿਹੜੇ ਨਾਲ?
ਭੁੱਲ ਵੀਰ, ਬਾਬਾ ਜੀ ਇੱਥੇ ਕਰਾਇਆ ਕਰੋ।
ਪਿੱਠ ਪੁੜਾ ਪੂਰਾ ਮਜ਼ਬੂਤ ਆ।
ਬਾਬਾ ਜੀ, ਪੂਰੀ ਦੁਨੀਆ ਵੀ ਜਿਹੜੇ ਦੇਖਦੇ ਹੋਣਗੇ ਭੈਣ ਭਰਾ, ਉਹ ਵੀ ਇੱਕ ਝਾਤੀ ਮਾਰ ਲੈਣਗੇ ਜਦੋਂ ਬਈ ਜਿਵੇਂ
ਪਿੱਛੇ ਘੋੜਾ ਆਜੂ,
ਆ ਸੁਰਖਾਬ ਵੀ
ਪਿੱਛੇ ਆਜੂ ਘੋੜਾ, ਪਿੱਛੇ ਆਜੂ।
ਇਹਦੇ ਕੋਲੇ ਬੱਚੇ ਇਸ ਘੋੜੇ ਦੇ ਆਉਂਦੇ ਆ,
ਦੋਨੇ ਇੱਕ ਦੂਜੇ ਤੋਂ ਚੜ੍ਹਦੇ ਆ।
ਉਹ ਫਿਰ ਤੁਹਾਨੂੰ ਵੇਚਣ ਲੱਗੇ ਕੋਈ ਐ ਨਹੀਂ ਗੱਲ ਹੁੰਦੀ ਵੀ ਬਾਈ ਜੀ ਬੱਚਾ ਵੇਚਣਾ ਵਾ, ਕੌਣ ਆਊਗਾ, ਕਿਉਂਕਿ ਜਦੋਂ ਐਡੀ ਹਾਈਟ ਦਾ ਘਰੇ ਬੱਚਾ ਖੜਾ ਹੋਊਗਾ, ਉਹਦਾ ਮੁਖੜਾ ਸੋਹਣਾ ਹੋਊ, ਉਹਦੀ ਹਾਈਟ ਹੋਊਗੀ, ਬੰਦਾ ਆਪਣੇ ਆਪ ਉਹ ਤੋਂ ਬਾਅਦ ਹੀ ਫਿਰ ਪੁੱਛਦਾ ਵੀ ਇਹ ਕਿਹਦਾ ਬੱਚਾ ਬੱਚੀ ਆ।
ਐਟੀਟਿਊਡ ਦੇਖੋ ਘੋੜੇ ਦਾ, ਐਟੀਟਿਊਡ ਦੇਖੋ ਘੋੜੇ ਦਾ। ਹਾਈਟ ਬਹੁਤ, ਹਾਈਟ ਬਹੁਤ ਆ ਬਈ।
ਪਹਿਲਾਂ ਤਾਂ ਦੇਖਣ ਨੂੰ ਸੋਹਣਾ ਲੱਗੇ।
ਉੱਥੇ ਹੀ ਰਹੋ ਹੁਣ, ਪਿੱਛੇ ਹੀ ਰਹੋ। ਦੇਖੋ
ਦੋਨੇ ਘੋੜੇ ਸ਼ਾਂਤ ਨੇ। ਬਾਬਾ ਜੀ ਵੀ ਹੁਣ ਤਾਂ ਥੋੜਾ ਜਿਹਾ ਪਿਛਲੇ ਸਾਲ ਤੋਂ ਕੀ ਕਰੰਟ ਕਰਕੇ ਲਿਆਏ ਆ ਬਈ ਭੋਲੂ ਮਹੇਰਨੇ ਵਾਲੇ ਦੇ ਸੁਰਖਾਬ ਦੇ ਨਾਲ। ਕਿਆ ਬਾਤ ਆ ਬਾਈ ਜੀ, ਕਿਆ ਬਾਤ ਆ। ਦੇਖ ਲਓ ਬਾਬਾ ਕੋਹਲਾ ਜੀ ਕਿਵੇਂ ਰੱਸਾ ਫੜੀ ਖੜੇ ਆ। ਐਵੇਂ ਰੱਸੇ ਵਾਲੇ ਦੇ ਬੇਂਡੀ ਵੀ ਪਾਈ ਹੁੰਦੀ, ਜਿੰਨੇ ਜ਼ੋਰ ਨਾਲ ਖਿੱਚੀ ਖੜੇ ਆ ਵੀ ਕਿੰਨਾ ਕੁ ਜ਼ੋਰ ਲੱਗਿਆ ਹੋਊਗਾ। ਬਾਬਾ ਜੀ, ਸਕੂਟਰ ਵਾਲਿਓ, ਪਿੱਛੇ ਘੋੜਾ ਨਾ ਕੋਈ ਆ ਜਾਵੇ, ਇਹਨਾਂ ਨੇ ਪਰੇ ਹੋ ਜਾਣਾ।
ਆਹ ਦੇਖ ਇੱਧਰ ਸੁਰਖਾਬ, ਕੰਨ ਦੇਖ ਘੋੜੇ ਦੇ ਹੈਂ। ਹਾਂ,
ਸੁਰਖਾਬ ਬਾਬਾ ਜੀ, ਇਹਦੀ ਹਾਈਟ ਕਿੰਨੀ ਆ
ਕੰਨਾਂ ਦਾ ਸੇਬ ਵਾ। ਘੋੜਾ ਪੂਰਾ ਮਜ਼ਬੂਤ ਨੇ ਹੈਂ।
ਬਾਬਾ ਜੀ? ਸੁਰਖਾਬ ਦੀ ਭੁੱਲ ਵੀ
ਸੁਰਖਾਬ ਦੀ ਹਾਈਟ ਆ ਅਠਾਹਠ।
ਗੁਰੂ ਮਹਾਰਾਜ ਦੀ ਬਾਈ ਜੀ ਕਿਰਪਾ।
ਅਠਾਹਠ।
ਹਾਂਜੀ।
ਅਠਾਹਠ।
ਅਠਾਹਠ।
ਪਲਾਸੀ ਆ।
ਅਠਾਹਠ ਇੰਚ ਬਾਈ ਦੀ ਸੁਰਖ਼ਾਬ ਦੀ ਹਾਈਟ ਆ, ਅਠਾਹਠ, ਅਠਾਹਠ। ਇਹ ਕੋਈ ਉਈ ਮੁੱਚੀ ਨਹੀਂ ਹੈਗੀ, ਇਹ ਸੱਚੀ ਮੁੱਚੀ ਆ। ਤੀਜੀ ਸਵਾਰ ਸਟਾਰਟਿੰਗ ਪੁਆਇੰਟ ਤੇ ਚਲੇ ਜਾਵੇ ਤੀਜੀ ਸਵਾਰ। ਲੋ ਬਾਈ ਜੀ, ਇਧਰ ਮੁਲਾਕਾਤਾਂ ਹੋ ਰਹੀਆਂ ਨੀਲੇ ਤੇ ਕਾਲੇ ਰੰਗ ਦੀਆਂ। ਭੋਲੂ ਘਰੇ ਚਲੇ ਗਿਆ ਲੱਗਦਾ।
ਛਾਤੀ ਦੇਖ ਲੈ, ਡੇਢ ਫੁੱਟ ਚੌੜੀ ਹੋਈ।
ਭੋਲੂ ਵੀ ਆ ਜਾ ਮੇਰੇ।
ਕੰਨ ਐਨ ਕਿਰਾ ਬਣਾਤਾ ਸੇਬ।
ਆਜੋ ਭੋਲੂ ਵੀਰ। ਸਿੱਧੂ ਸਾਹਿਬ, ਆਜੋ ਤੁਸੀਂ ਵੀ। ਇੱਕ ਯਾਦਗਾਰੀ ਫੋਟੋ ਸਾਰੇ ਭਰਾ। ਸੱਚੀ ਗੱਲ ਆ ਬਾਈ ਜੀ, ਜਿੱਥੇ ਬਾਬਾ ਬੋਧਾ ਜੀ ਉੱਥੇ ਤਾਂ ਬਾਈ ਜੀ ਕੋਈ ਝੂਠ ਮਾਰਨ ਦੀ ਗੁੰਜਾਇਸ਼ ਹੀ ਹੈ ਨਹੀਂ, ਕਿਉਂਕਿ ਗੁਰੂ ਦੇ ਦਰ ਤੇ ਹਮੇਸ਼ਾ ਸੇਵਾ। ਤੇ ਭੋਲੂ ਮਹੇਰਨੇ ਵਾਲਾ, ਤੁਹਾਨੂੰ ਮੈਂ ਦੱਸਿਆ ਵੀ ਪੈਸੇ ਕਮਾਉਣਾ ਹੋਰ ਗੱਲ ਆ ਤੇ ਪੈਸਿਆਂ ਦੇ ਨਾਲ ਨਾਂ ਕਮਾਉਣਾ ਉਹ ਪੀੜ੍ਹੀ ਦਰ ਪੀੜ੍ਹੀ ਯਾਦ ਰੱਖਿਆ ਜਾਂਦਾ। ਭੋਲੂ ਮਹੇਰਨੇ ਵਾਲਾ, ਭੋਲੂ ਆ ਵੀ ਨੇੜੇ।